ਤੇ ਇੱਥੇ ਮੈਂ ਇੱਥੇ ਖੜਾ ਸੀਗਾ, ਮੇਰੀ ਸਾਈਡ ਤੇ ਗੱਡੀ ਵੱਡੀ ਮੇਰੀ ਬੰਦ ਹੋ ਗਈ ਸੀਗੀ। ਉਸ ਤੋਂ ਬਾਅਦ ਮੈਨੂੰ ਸ਼ਰੇਆਮ ਇਹਨਾਂ ਨੇ ਕੁੱਟਿਆ, ਮਾਵਾਂ ਭੈਣਾਂ ਦੀ ਮੈਂ ਮੇਰੀ ਕੁੜੀ ਤੱਕ ਦੀ ਗਾਲਾਂ ਇਹਨਾਂ ਨੇ ਕੱਢੀਆਂ।
ਭਾਜੀ, ਮੈਂ ਇੱਥੇ ਹੀ ਸੀ, ਇਹ ਆਟੋ ਗਲਤ ਖੜੇ ਸੀ ਦੋਨੋਂ ਹੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਸਾਈਡ ਤੇ ਲਾ ਲਓ, ਠੀਕ ਹੈ? ਕਹਿੰਦੇ ਲਾ ਲਾਂਗੇ। ਮੈਂ ਕਿਹਾ ਚਲ- ਤੁਹਾਡਾ ਚਲਾਨ ਹੋ ਜਾਊਗਾ, ਠੀਕ ਹੈ, ਸਾਈਡ ਤੇ ਲਾ ਲਓ। ਉਹ ਕਹਿੰਦੇ ਚਲਾਨ ਸਾਡਾ ਹੋਊਗਾ, ਤੇਰਾ ਥੋੜੀ ਹੋਊਗਾ।
ਮੈਂ ਮੈਂ ਸਰ ਇੱਥੇ ਜਦੋਂ ਤੋਂ ਡਿਊਟੀ ਕਰ ਰਿਹਾ, ਮੇਰੇ ਬਾਰੇ ਕੋਈ ਵੀ ਇੱਕ ਆਟੋ ਵਾਲਾ ਜਾਂ ਕੋਈ ਆਮ ਬੰਦਾ ਵੀ ਕਹਿ ਦੇਵੇ ਕਿ ਮੈਂ ਮਾੜਾ ਚ- ਮਾੜਾ ਚੰਗਾ ਬੋਲਦਾ, ਮਾਰਦਾ ਜਾਂ ਮਿਸਬਿਹੇਵ ਕਰਦਾ, ਫਿਰ ਤਾਂ ਗੱਲ ਆ।
ਪਰ ਜਿਹੜੇ ਇਹੋ ਜਿਹੇ ਬਦਮਾਸ਼ ਪੁਲਿਸ ਦੀ ਵਰਦੀ ਦੇ ਵਿੱਚ ਹੈ ਨਾ, ਇਹੋ ਜਿਹੇ ਬਦਮਾਸ਼ਾਂ ਨੂੰ ਬਾਹਰ ਕੱਢਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਸਰ, ਮੇਰੀ ਇਹ ਗੱਲ ਸੁਣੋ, ਮੈਂ ਯੂਨੀਫਾਰਮ ਦੇ ਵਿੱਚ ਖੜਾ, ਇਹਨਾਂ ਦੇ ਕੋਲੇ ਕੋਈ ਵੀ ਪ੍ਰੂਫ ਹੋਵੇ, ਮੰਨ ਲਓ ਵੀਡੀਓ ਕਹਿੰਦੇ ਬਣਾਈ ਆ, ਬਣਾਈ ਹੋਵੇ, ਮੈਂ ਇਹਨਾਂ ਦਾ ਦੇਣਦਾਰ ਹਾਂ ਜੀ। ਮੈਨੂੰ ਕੀ ਲੋੜ, ਮੈਂ ਯੂਨੀਫਾਰਮ ਪਾ ਕੇ ਲੋਕਾਂ ਨੂੰ ਗਾਲਾਂ ਗਾਲਣ ਲਈ ਥੋੜੀ ਖੜਾ ਹਾਂ।
ਭਾਜੀ, ਉਹ ਬਿਲਕੁਲ ਸਹੀ ਹੈ, ਅਸੀਂ ਤਾਂ ਸਾਈਡ ਤੇ ਖੜੇ ਹੋਏ ਸੀਗੇ ਔਰ ਇਹ ਬਾਈ ਜੀ ਹੋਰੀ ਵਿਚਕਾਰ ਲਾਏ, ਇਹਨਾਂ ਨੂੰ ਕਿਹਾ ਵੀ ਸਾਈਡ ਤੇ ਲਾ ਲਓ, ਚਲਾਨ ਹੋ ਜੂਗਾ। ਅਗਲੇ ਕਹਿੰਦੇ ਸਾਡਾ ਹੋਊਗਾ, ਤੁਹਾਡਾ ਥੋੜੀ ਹੋਊਗਾ।
ਰਿਪੋਰਟਰ ਸਾਹਿਬ, ਜੇ ਗਲਤੀ ਹੁੰਦੀ ਚਲਾਨ ਕਰ ਦੋ, ਸਾਨੂੰ ਪਰਵਾਹ ਨਹੀਂ। ਦਸ ਹਜ਼ਾਰ ਦਾ ਕਰਦੇ, ਪੰਦਰਾਂ ਹਜ਼ਾਰ ਦਾ ਕਰਦੇ, ਸਾਨੂੰ ਕੋਈ ਪਰਵਾਹ ਨਹੀਂ। ਪਰ ਜੇ ਵਰਦੀ ਦੇ ਵਿੱਚ ਆ ਕੇ ਜੇ ਬੰਦੇ ਨੂੰ ਕੁੱਟੋਗੇ, ਉਹ ਬਰਦਾਸ਼ਤ ਨਹੀਂ ਕਰਾਂਗੇ ਆਪਾਂ।
ਹਾਂਜੀ ਹਾਂਜੀ, ਉਲਟੀ ਸਿੱਧੀਆਂ ਗਾਲਾਂ ਕੱਢੀਆਂ, ਕਹਿੰਦਾ ਤੂੰ ਮੇਰਾ ਕੀ ਵਿਗਾੜ ਸਕਦਾ ਹੈਗਾ। ਹੱਥ ਵੀ ਚੱਕਿਆ, ਮੁੱਕੇ ਮਾਰੇ, ਪੰਜ ਛੇ ਥੱਪੜ ਮਾਰੇ। ਫਿਰ ਦੁਬਾਰਾ ਫਿਰ ਜਦੋਂ ਫੋਨ ਕਰਕੇ ਕਾਗਜ਼ ਮੰਗਾਉਣ ਲੱਗੇ, ਫਿਰ ਬੁਲਾ ਕੇ ਫਿਰ ਕੁੱਟਿਆ ਦੁਬਾਰਾ।
ਸ਼ਰੇਆਮ ਬਦਮਾਸ਼ੀ ਕਰਦੇ ਨੇ ਇੱਥੇ, ਬਿਲਕੁਲ ਸ਼ਰੇਆਮ।
ਮੋਟੇ ਨੂੰ ਫੋਨ ਲਾਓ।
ਮੈਨੂੰ ਕੁੱਟਿਆ ਇੱਥੇ, ਮੈਂ ਇੱਥੇ ਖੜਾ ਸੀਗਾ, ਮੇਰੀ ਸਾਈਡ ਤੇ ਗੱਡੀ ਵੱਡੀ ਮੇਰੀ ਬੰਦ ਹੋ ਗਈ ਸੀਗੀ। ਉਸ ਤੋਂ ਬਾਅਦ ਮੈਨੂੰ ਸ਼ਰੇਆਮ ਇਹਨਾਂ ਨੇ ਕੁੱਟਿਆ, ਮਾਵਾਂ ਭੈਣਾਂ ਦੀ ਮੈਂ ਮੇਰੀ ਕੁੜੀ ਤੱਕ ਦੀ ਗਾਲਾਂ ਇਹਨਾਂ ਨੇ ਕੱਢੀਆਂ।
ਕੀ ਗੱਲ ਕੀ ਹੋਈ ਸੀਗੀ?
ਗੱਲ ਭਾਈ ਕੁਛ ਨਹੀਂ, ਮੇਰੀ ਗੱਡੀ ਬੰਦ ਹੋ ਗਈ ਸੀ ਤੇ ਨਾਲ ਦੂਜਾ ਆਟੋ ਵਾਲਾ ਜਾ ਰਿਹਾ ਸੀ, ਉਹਨੂੰ ਮੈਂ ਕਿਹਾ ਕਿ ਭਾਈ ਮਾੜਾ ਜਿਹਾ ਧੱਕਾ ਲਾ ਕੇ ਨਾਲ ਲੈ ਚਲੋ। ਇਹ ਗੱਲ ਬਸ ਹੋਈ। ਗੱਡੀ ਮੇਰੀ ਭਾਈ ਆਟੋ ਸੀਗਾ।
ਅੱਛਾ।
ਹੂੰ।
ਸਾਡੇ ਜੀ ਦੇਖੋ, ਸਾਡੇ ਪੰਦਰਾਂ ਪੰਦਰਾਂ ਆਟੋ ਚੱਲਦੇ ਆ ਸਾਡੇ, ਠੀਕ ਹੈ। ਜੋ ਅਸੀਂ ਡਰਾਈਵਰ ਨੂੰ ਦਿੱਤਾ ਸੀਗਾ, ਡਰਾਈਵਰ ਗਿਆ ਸੀ, ਗੱਡੀ ਖਰਾਬ ਹੋ ਗਈ। ਇਹ ਗਿਆ ਕਿ ਚੱਲ ਮੈਂ ਗੱਡੀ ਕੋ ਖੜਾ, ਤੂੰ ਦੂਸਰਾ ਆਟੋ ਲੈ ਆ ਜਾ ਕੇ। ਇਹ ਆਟੋ ਲੈਣ ਗਿਆ, ਠੀਕ ਹੈ। ਇਹਨਾਂ ਨੇ ਇੱਕ ਪ੍ਰਾਈਵੇਟ ਬੰਦਾ ਰੱਖਿਆ, ਪਹਿਲੀ ਗੱਲ ਪ੍ਰਾਈਵੇਟ ਬੰਦਾ ਨਹੀਂ ਰੱਖ ਸਕਦੇ, ਠੀਕ ਹੈ। ਤਾਂ ਫਿਰ ਇਹ ਬੰਦਾ ਗਿਆ ਜਦੋਂ ਉਹਨਾਂ ਦੇ ਕੋਲ, ਤੇ ਪ੍ਰਾਈਵੇਟ ਬੰਦੇ ਇਹਨਾਂ ਨੂੰ ਲੈ ਕੇ ਆਏ ਆਪਣੇ ਕੋਲ, ਠੀਕ ਹੈ। ਲੈ ਕੇ ਆਉਣ ਤੋਂ ਬਾਅਦ ਕੋਈ ਪੁੱਛਿਆ ਨਹੀਂ, ਕੋਈ ਤਾਛਿਆ ਨਹੀਂ, ਇਹਨਾਂ ਨੇ ਸਿੱਧਾ ਹੀ ਹੱਥ ਚੱਕਤਾ, ਜੋ ਕਿ ਹੱਥ ਚੱਕਣਾ ਠੀਕ ਹੈ, ਮਾਵਾਂ ਭੈਣਾਂ ਦੀ ਗਾਲਾਂ ਕੱਢੀਆਂ ਇਹਨਾਂ ਨੇ, ਜੋ ਕਿ ਕਿਸੇ ਵੀ ਕਾਨੂੰਨ
ਸ਼ਬਦ ਆਪਾਂ ਯੂਜ਼ ਨਹੀਂ ਕਰ ਸਕਦੇ ਹੈਗੇ।
ਰੋਕਿਆ ਕਿਸ ਬੇਸ ਤੇ ਸੀਗਾ? ਕੋਈ ਇਹਨਾਂ ਨੇ ਰੈੱਡ ਲਾਈਟ ਕ੍ਰੋਸ ਕੀਤੀ?
ਕੁਛ ਵੀ ਨਹੀਂ ਜੀ, ਕੁਛ ਵੀ ਨਹੀਂ। ਸਾਈਡ ਤੇ ਖੜਾ ਸੀਗਾ ਉੱਥੇ ਸਾਈਡ ਤੇ।
ਗੱਡੀ ਮੇਰੀ ਬੰਦ ਹੋ ਗਈ।
ਠੀਕ ਹੈ, ਗੱਡੀ ਤੇ ਸਾਰਾ ਕੁਝ ਹੋਣ ਦੇ ਬਾਵਜੂਦ ਇਹਨਾਂ ਨੇ ਕੋਈ ਗੱਲ ਨਹੀਂ ਪੁੱਛੀ, ਕੋਈ ਬਾਤ ਨਹੀਂ ਕੀਤੀ, ਇਹਨਾਂ ਨੇ ਸਿੱਧਾ ਹੱਥ ਚੱਕਿਆ ਉਹਨਾਂ ਦੇ ਉੱਪਰ।
ਮਾਰਦੀ ਵੀ ਛੱਡ ਰਹੀ ਸੀ।
ਅਸੀਂ ਇਹਨਾਂ ਨੂੰ ਇਹੀ ਪੁੱਛਣਾ ਚਾਹੁੰਦੇ ਆ ਕਿ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਹੱਥ ਚੱਕਣ ਦਾ? ਸਾਨੂੰ ਇਸ ਚੀਜ਼ ਦਾ ਜਵਾਬ ਦਿਓ ਕਿ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਹੱਥ ਚੱਕਣ ਦਾ? ਤੁਹਾਡਾ ਚਲਾਨ ਤੱਕ ਹੈ, ਚਲਾਨ ਤੁਸੀਂ ਜਿੰਨੀ ਬਣਦੀ ਉਹ ਕਰੋ, ਠੀਕ ਹੈ, ਪਰ ਤੁਸੀਂ ਹੱਥ ਕਿਉਂ ਚੱਕਿਆ? ਜੇ ਤੁਸੀਂ ਫੜਿਆ ਸੀਗਾ ਬੰਦੇ ਨੂੰ, ਹੱਥ ਨਹੀਂ ਚੱਕਿਆ, ਫਿਰ ਤੁਸੀਂ ਉਹਦਾ ਆਟੋ ਛੱਡਿਆ ਕਿਉਂ?
ਕੀ ਮੁਲਾਜ਼ਮ ਦਾ ਕੀ ਨਾਮ ਆਈ ਜਿਹਨੇ ਹੱਥ ਚੱਕਿਆ ਜੀ?
ਉਹਦਾ ਨਾਮ ਜੀ ਸਾਨੂੰ ਪਤਾ ਨਹੀਂ, ਨਾਮ ਕੀ ਹੈ ਉਹਦਾ? ਪ੍ਰਭਜੋਤ ਸਿੰਘ ਆ ਉਹਦਾ ਨਾਮ।
ਕਿਹੜੀ ਜਗ੍ਹਾ ਦੇ ਉੱਤੇ ਤੁਸੀਂ ਖੜੇ ਹੋ ਇਸ ਟਾਈਮ?
ਅਸੀਂ ਵੇਰਕਾ ਪਲਾਂਟ ਦੇ ਉੱਤੇ ਖੜੇ ਆ, ਨਹਿਰ ਦੇ ਉੱਤੇ, ਠੀਕ ਹੈ। ਜੋ ਅਸੀਂ ਇਹਨਾਂ ਨੂੰ ਗੱਲ ਕੀਤੀ, ਇਹ ਕਹਿੰਦੇ ਅਸੀਂ ਮਾਰਿਆ ਨਹੀਂ। ਜੇ ਮਾਰਿਆ ਨਹੀਂ, ਜੇ ਮਾਰਿਆ ਨਹੀਂ ਤੇ ਫਿਰ ਸਾਡੀ ਇਹ ਅਫਸਰਾਂ ਨੇ ਕਿਉਂ ਗੱਲ ਕਰਾ ਰਹੇ ਆ ਕਿ ਭਾਈ ਤੁਸੀਂ ਰਹਿਣ ਦਿਓ, ਨਿਬੇੜੋ ਇਹਨੂੰ?
ਨਹੀਂ, ਤੁਸੀਂ ਹੁਣ ਮ- ਮਤਲਬ ਤੁਹਾਡਾ ਕਹਿਣਾ ਵੀ ਇਹਨਾਂ ਨੇ, ਤੁਸੀਂ ਆਰੋਪ ਲਗਾਉਂਦੇ ਹੋ ਵੀ ਇਹਨਾਂ ਨੇ ਮਾਰਿਆ ਵਾ?
ਮਾਰਿਆ ਜੀ, ਸਾਰੇ ਇੱਥੇ ਬੰਦੇ ਗਵਾਹ ਆ।
ਠੀਕ ਹੈ ਜੀ।
ਤੁਸੀਂ ਇਹ ਪੁੱਛ ਸਕਦੇ ਹੋ।
ਲਾਓ। ਹਾਂ, ਕੀ ਹੋਇਆ ਬਾਈ ਇਹ?
ਹਾਂ। ਮੈਂ ਇਹਨਾਂ ਦੇ ਨਾਲ ਬੈਠ ਕੇ ਸੁਭਾਸ਼ ਨਗਰ ਜਾ ਰਿਹਾ ਸੀਗਾ ਤੇ ਸਾਈਡ ਤੇ ਖੜਾ ਹੋ ਕੇ ਉਹ ਕੋਈ ਮਿਲ ਗਿਆ ਸੀਗਾ, ਉਹਦੇ ਤੋਂ ਸਵਾਰੀ ਤੋਂ ਪੈਸੇ ਫੜ ਰਹੇ ਸੀਗੇ।
ਅੱਛਾ।
ਪੈਸੇ ਫੜਨ ਤੋਂ ਬਾਅਦ ਇਹ ਨਾਲ ਹੀ ਚੱਲਣ ਲੱਗੇ, ਉਹ ਪਿੱਛੋਂ ਬਿਨਾਂ ਵਰਦੀ ਦੇ।
ਸਵਾਰੀ ਵੀ ਸੀਗੇ ਵਿੱਚ ਬੈਠੇ ਸੀਗੇ?
ਹਾਂਜੀ, ਸ- ਮੈਂ ਸਵਾਰੀ ਬੈਠਾ ਸੀਗਾ ਵਿੱਚ।
ਇੱਥੇ ਆ ਕੇ ਆਟੋ ਬੰਦ ਹੋ ਗਿਆ ਸੀਗਾ।
ਅੱਛਾ ਜੀ।
ਤੇ ਉਹਨਾਂ ਨੇ ਸਵਾਰੀ ਤੋਂ ਪੈਸੇ ਫੜੇ, ਨਾਲ ਪਿੱਛੋਂ ਫੜ ਕੇ ਇਹਨਾਂ 'ਚ ਹੀ ਇਹ ਆਏ, ਆ ਕੇ ਇਹਨਾਂ ਨੇ ਇਹਨਾਂ ਨਾਲ ਇੱਥੇ ਖੜਾ ਕੀਤਾ, ਖੜਾ ਕਰਕੇ ਨਾਲ ਹੀ ਮਾਂ ਪੈਂਦੀ ਆ ਗਲ- ਗਾਲਾਂ, ਉਲਟੀ ਸਿੱਧੀ ਗਾਲਾਂ ਤੇ ਹੱਥ ਹਾਂਜੀ ਹਾਂਜੀ, ਉਲਟੀ ਸਿੱਧੀਆਂ ਗਾਲਾਂ ਕੱਢੀਆਂ, ਕਹਿੰਦਾ ਤੂੰ ਮੇਰਾ ਕੀ ਵਿਗਾੜ ਸਕਦਾ ਹੈਗਾ।
ਨੇ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ?
ਹੱਥ ਵੀ ਚੱਕਿਆ, ਮੁੱਕੇ ਮਾਰੇ, ਪੰਜ ਛੇ ਥੱਪੜ ਮਾਰੇ। ਫਿਰ ਦੁਬਾਰਾ ਫਿਰ ਜਦੋਂ ਫੋਨ ਕਰਕੇ ਕਾਗਜ਼ ਮੰਗਾਉਣ ਲੱਗੇ, ਫਿਰ ਬੁਲਾ ਕੇ ਫਿਰ ਕੁੱਟਿਆ ਦੁਬਾਰਾ।
ਤੁਹਾਡੇ ਸਾਹਮਣੇ ਕੁੱਟਿਆ ਵਾ?
ਹਾਂਜੀ।
ਤੁਹਾਡੇ ਸਾਹਮਣੇ ਗਾਲਾਂ ਕੱਢੀਆਂ?
ਜੀ।
ਠੀਕ ਆ, ਤੁਸੀਂ ਕਿਹੜੀ ਜਗ੍ਹਾ ਤੋਂ?
ਮੈਂ ਸੁਭਾਸ਼ ਨਗਰ।
ਦੇਖੋ, ਪ੍ਰਸ਼ਾਸਨ ਨੂੰ ਲੋਕੀ ਬੜਾ ਸਤਿਕਾਰ ਦਿੰਦੇ ਆ, ਪਰ ਇਹੋ ਜਿਹੇ ਬੰਦੇ ਜਿਹੜੇ ਹੈਗੇ ਆ, ਜਿਹੜੇ ਵਰਦੀ ਦੇ ਵਿੱਚ ਬਦਮਾਸ਼ੀ ਦਿਖਾਉਂਦੇ ਆ, ਆਪਣੀ ਵਰਦੀ ਦਾ ਗਲਤ ਫਾਇਦਾ ਚੱਕਦੇ ਆ, ਪੰਜਾਬ ਪੁਲਿਸ ਦੇ ਲੋਕ ਮਾਣ ਕਰਦੇ ਆ। ਅਸੀਂ ਆਪ ਪੰਜਾਬ ਪੁਲਿਸ ਤੇ ਮਾਣ ਕਰਦੇ ਆ। ਉਹਨਾਂ ਨੇ ਅੱਤਵਾਦ ਦਾ ਸਫਾਇਆ ਕੀਤਾ, ਹਰ ਚੀਜ਼ ਉਹਨਾਂ ਨੇ ਕੰਮ ਕੀਤਾ, ਠੀਕ ਹੈ, ਪਰ ਇਹੋ ਜਿਹੇ ਜਿਹੜੇ ਬਦਮਾਸ਼ ਹੈਗੇ ਆ ਨਾ, ਇਹਨਾਂ ਨੇ ਬੇੜਾ ਗਰਕ ਕੀਤਾ ਹੋਇਆ ਸਾਰੀ ਪੰਜਾਬ ਪੁਲਿਸ ਦਾ।
ਹੁਣ ਤੁਸੀਂ ਕੀ ਮੰਗ ਕੀ ਕਰਦੇ?
ਅਸੀਂ ਇਹਨਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ, ਉਹ ਹੋਣੀ ਚਾਹੀਦੀ ਆ। ਅੱਜ ਇਹਦੇ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ। ਅਸੀਂ ਰੋਜ਼ ਹੀ ਸੋਸ਼ਲ ਮੀਡੀਆ ਤੇ ਦੇਖਦੇ ਆ, ਕਿਸੇ ਆ- ਆਟੋ ਵਾਲੇ ਭਰਾ ਦਾ, ਕਿਸੇ ਦਾ ਪਿੱਠ ਮਾਰ ਮਾਰ ਕੇ ਸ- ਲਾਲ ਕੀਤੇ ਹੁੰਦੇ ਆ, ਕਿਸੇ ਦਾ ਕੁਛ, ਕਿਸੇ ਦੀ ਬਾਹਾਂ ਤੋੜ ਦਿੱਤੇ, ਲੱਤ ਤੋੜ ਦਿੱਤੇ ਜਾਂਦੇ ਆ, ਠੀਕ ਹੈ। ਪਰ ਜਿਹੜੇ ਇਹੋ ਜਿਹੇ ਬਦਮਾਸ਼ ਪੁਲਿਸ ਦੀ ਵਰਦੀ ਦੇ ਵਿੱਚ ਹੈ ਨਾ, ਇਹੋ ਜਿਹੇ ਬਦਮਾਸ਼ਾਂ ਨੂੰ ਬਾਹਰ ਕੱਢਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜੇ ਪੰਜਾਬ ਪੁਲਿਸ ਨੂੰ ਲੋਕ ਲਾਹਨਤਾਂ ਪਾਉਗੇ। ਅਸੀਂ ਇਹੋ ਜਿਹੇ ਦਾਗ ਲੱਗਣ ਨਹੀਂ ਦੇਣਾ ਪੰਜਾਬ ਪੁਲਿਸ ਤੇ।
ਕਿਤੇ ਜੇ ਦੇਖਿਆ ਜਾਵੇ ਤੁਹਾਡੇ ਬੱਚੇ।
ਇਹਦੀ ਗਲਤੀ ਤਾਂ ਨਹੀਂ ਹੈਗੀ ਡਰਾਈਵਰ?
ਨਹੀਂ ਜੀ ਨਹੀਂ, ਦੇਖੋ ਗਲਤੀ ਹੁੰਦੀ ਚਲਾਨ ਕੱਟ ਦੋ। ਦੇਖੋ ਰਿਪੋਰਟਰ ਸਾਹਿਬ, ਜੇ ਗਲਤੀ ਹੁੰਦੀ ਚਲਾਨ ਕਰ ਦੋ, ਸਾਨੂੰ ਪਰਵਾਹ ਨਹੀਂ। ਦਸ ਹਜ਼ਾਰ ਦਾ ਕਰਦੇ, ਪੰਦਰਾਂ ਹਜ਼ਾਰ ਦਾ ਕਰਦੇ, ਸਾਨੂੰ ਕੋਈ ਪਰਵਾਹ ਨਹੀਂ। ਪਰ ਜੇ ਵਰਦੀ ਦੇ ਵਿੱਚ ਆ ਕੇ ਜੇ ਬੰਦੇ ਨੂੰ ਕੁੱਟੂਗੇ, ਉਹ ਬਰਦਾਸ਼ਤ ਨਹੀਂ ਕਰਾਂਗੇ ਆਪਾਂ। ਅਸੀਂ ਹੋਰ ਵੀ ਆਟੋ ਵਾਲੇ ਭਰਾਵਾਂ ਨੂੰ ਕਹਿਣਾ ਚਾਹੁੰਦੇ ਆ।
ਗੱਲ ਕੀਤੀ ਹੈ ਮੁਲਾਜ਼ਮ ਨਾਲ ਹੁਣ?
ਕੀਤੀ ਆ ਜੀ, ਉਹ ਮੁੱਕਰਦੇ ਸਾਡੀ, ਕਿਸੇ ਹੋਰ ਨਾਲ ਗੱਲਾਂ ਕਰਾ ਰਹੇ ਆ। ਤੁਸੀਂ ਇਹ ਗੱਲ ਕਰ ਲਓ।
ਕਿਹਦੇ ਨਾਲ ਗੱਲ ਕਰਵਾ ਰਹੇ ਹੋ?
ਪਤਾ ਨਹੀਂ ਜੀ ਕਿਹੜੇ ਕਿਹੜੇ ਇਹਨਾਂ ਦੇ ਪ੍ਰਧਾਨ ਹੈ, ਇਹਨਾਂ ਨੇ ਰੱਖੇ ਹੋਣੇ ਕੰਟੈਕਟ 'ਚੋਂ, ਠੀਕ ਹੈ। ਕਹਿੰਦੇ ਤੁਸੀਂ ਗੱਲ ਕਰ ਲਓ ਉਹਨਾਂ ਨਾਲ ਤੇ ਨਿਬੇੜ ਦਿਓ ਮੈਟਰ। ਮੈਂ ਕਿਹਾ ਜੀ ਉਹ ਕੌਣ ਹੁੰਦੇ ਆ? ਮੈਂ ਕਿਹਾ ਤੁਸੀਂ ਏਦਾਂ ਹੀ ਫਿਰ ਆਮ ਬੰਦਿਆਂ ਨਾਲ ਧੱਕਾ ਕਰੋਗੇ, ਲੋਕਾਂ ਨਾਲ ਧੱਕਾ ਕਰੋਗੇ? ਸਾਨੂੰ
ਮੰਨ ਲਓ ਕਾਰਵਾਈ ਨਹੀਂ ਹੁੰਦੀ, ਫਿਰ ਤੁਸੀਂ ਕੀ ਕਰੋਗੇ ਅੱਗੇ?
ਅਸੀਂ ਧਰਨਾ ਲਾਵਾਂਗੇ ਜੀ, ਪੱਕਾ ਮੋਰਚਾ ਲਾਵਾਂਗੇ ਜਦ ਤੱਕ ਆ ਬੰਦੇ ਤੇ ਕਾਰਵਾਈ ਨਹੀਂ ਹੁੰਦੀ। ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ, ਜਿਹੜੇ ਪੁਲਿਸ ਅਫਸਰ।
ਕੀ ਨਾਮ ਕੀ ਅਫਸਰ ਦਾ?
ਅਫਸਰ ਦਾ ਨਾਮ ਪਰਮਜੋਤ ਸੀਗਾ ਸ਼ਾਇਦ।
ਠੀਕ ਹੈ।
ਐਸਆਈ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਹੁਲ ਸਿੱਕਾ ਜੀ, ਆਟੋ ਯੂਨੀਅਨ ਦਾ ਪ੍ਰਧਾਨ ਆ, ਠੀਕ ਹੈ। ਗਿਆਰਾਂ ਸਾਲ ਹੋ ਗਏ ਮੈਨੂੰ ਪ੍ਰਧਾਨਗੀ ਕਰਦੇ ਨੂੰ।
ਠੀਕ ਹੈ।
ਠੀਕ ਹੈ।
ਤੇ ਇਹਦੇ ਉੱਤੇ ਤੁਹਾਡੇ ਉੱਤੇ ਇੱਕ ਚਾਲਕ, ਆਟੋ ਚਾਲਕ ਨੇ ਆਰੋਪ ਲਗਾਇਆ ਵਾ ਪ੍ਰਭਜੋਤ ਸਿੰਘ ਏਐਸਆਈ ਉੱਤੇ ਕਿ ਉਹਨਾਂ ਨੇ ਉਹਨਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਪਲੱਸ ਉਹਨਾਂ ਨਾਲ ਕੁੱਟਮਾਰ ਕੀਤੀ। ਤੁਸੀਂ ਕੋਲੇ ਸੀਗੇ ਜਾਂ ਤੁਸੀਂ ਇੱਥੇ ਨੇੜੇ ਤੇੜੇ ਸੀਗੇ, ਤੁਹਾਨੂੰ ਪਤਾ ਤੁਹਾਡੇ ਸਾਹਮਣੇ ਕੋਈ ਗੱਲਬਾਤ?
ਭਾਜੀ ਮੈਂ ਇੱਥੇ ਹੀ ਸੀ, ਇਹ ਆਟੋ ਗਲਤ ਖੜੇ ਸੀ ਦੋਨੋਂ ਹੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਸਾਈਡ ਤੇ ਲਾ ਲਓ, ਠੀਕ ਹੈ। ਕਹਿੰਦੇ ਲਾ ਲਾਂਗੇ। ਮੈਂ ਕਿਹਾ ਚਲ- ਤੁਹਾਡਾ ਚਲਾਨ ਹੋ ਜਾਊਗਾ, ਠੀਕ ਹੈ, ਸਾਈਡ ਤੇ ਲਾ ਲਓ। ਉਹ ਕਹਿੰਦੇ ਚਲਾਨ ਸਾਡਾ ਹੋਊਗਾ, ਤੇਰਾ ਥੋੜੀ ਹੋਊਗਾ। ਮੈਂ ਇੰਨਾ ਕਹਿ ਕੇ ਸਾਈਡ ਤੇ ਹੋ ਗਿਆ, ਠੀਕ ਹੈ। ਬਾਅਦ ਦੇ ਸਾਹਿਬ ਨੇ ਇਹਨਾਂ ਨੂੰ ਫੜ ਲਿਆ ਜੀ। ਕੀ ਗੱਲ ਹੋਈ ਹੈ, ਕੀ ਗੱਲ ਹੋਈ ਮੈਨੂੰ ਨਹੀਂ ਪਤਾ। ਸਰ ਇੰਨੇ ਵਧੀਆ ਹੈਗੇ ਵੀ ਦੋ ਸਾਲ ਹੋ ਗਏ ਸਾਨੂੰ ਇੱਥੋਂ ਚੱਲਦੇ ਨੂੰ। ਸਰ ਜੀ ਨੇ ਅੱਜ ਤੱਕ ਇਹ ਨਹੀਂ ਕਿਹਾ ਵੀ ਤੁਸੀਂ ਗਲਤ ਹੋ ਜਾਂ ਸਹੀ ਹੋ, ਠੀਕ ਹੈ। ਜੋ ਸਾਡੇ ਲਾਇਕ ਸੇਵਾ ਹੈਗੀ ਜਾਂ ਇਹਨਾਂ ਦੀ ਸੇਵਾ ਸ- ਅਸੀਂ ਲਿੱਤੀ ਹੈ, ਉਹ ਕੋਈ ਐਸਆਈ ਦੇ ਹੀ ਨਹੀਂ ਸਕਦਾ।
ਠੀਕ ਹੈ।
ਠੀਕ ਹੈ ਜੀ।
ਯਾਨੀ ਕਦੇ ਹੋਇਆ ਨਹੀਂ ਏਦਾਂ ਵੀ ਇਹਨਾਂ ਨਾਲ ਅੱਗੇ ਵੀ ਕਦੇ ਵਿਵਾਦਾਂ ਵਿੱਚ ਹੋਣੇ ਕਦੇ?
ਨਹੀਂ ਨਹੀਂ ਭਾਜੀ, ਨਹੀਂ ਨਹੀਂ ਨਹੀਂ, ਸਾਨੂੰ ਦੋ ਸਾਲ ਹੋ ਗਏ, ਜਿੱਥੇ ਮਰਜ਼ੀ ਪਤਾ ਕਰ ਲਓ।
ਦੋ ਸਾਲ ਹੋ ਗਏ ਚੱਲਦੇ। ਸਾਨੂੰ ਦੋ ਸਾਲ ਹੋ ਚੱਲੇ।
ਅਸੀਂ ਤਾਂ ਸਾਰੇ ਅਫਸਰਾਂ ਨੂੰ ਕਹਿੰਦੇ ਆ ਵੀ ਇਹਨਾਂ ਦੀ ਡਿਊਟੀ ਇੱਥੇ ਹੀ ਰੱਖਿਓ, ਹੋਰ ਕਿੱਥੇ ਨਾ ਲਾਇਓ। ਵੀ ਜਿਹੜੇ ਹਾਂ
ਸਾਨੂੰ ਤਾਂ ਬੜੇ ਪਿਆਰ ਨਾਲ ਕਹਿੰਦੇ ਸਾਈਡ ਤੇ ਲਾਓ ਜੀ।
ਕਿਤੇ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਸਾਹਿਬ ਨੂੰ ਕੁਛ ਨਾ ਕੁਛ ਕਰਦੇ ਹੋਵੋਗੇ ਤਾਂ ਕਰਕੇ?
ਨਹੀਂ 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 ਨਹੀਂ, ਕੁਛ ਨਹੀਂ ਹੈ ਜੀ।
ਨਹੀਂ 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 ਭਾਜੀ, ਇਹ ਗੁਰਦੁਆਰਾ ਇਹ ਗੁਰਦੁਆਰਾ ਸਾਹਮਣੇ ਹੈ ਜੀ, ਇਹ ਗੁਰਦੁਆਰਾ ਸਾਹਮਣੇ ਹੈ। ਕਹਿੰਦੇ ਤਾਂ ਇੱਥੇ ਮੱਥਾ ਟੇਕ ਲੈਂਦੇ, ਕਸਮ ਖਾ ਲੈਂਦੇ। ਸਾਹਿਬ ਨੇ ਅੱਜ ਤੱਕ ਆਪਣੇ ਕੋਲ ਇੱਕ ਰੁਪਇਆ ਨਹੀਂ ਮੰਗਿਆ।
ਚਾਹ ਤੱਕ ਨਹੀਂ ਅਸੀਂ ਪੁੱਛਿਆ ਇਹਨਾਂ ਨੂੰ ਕਦੀ, ਲਈ ਨਹੀਂ।
ਠੀਕ ਹੈ। ਅਸੀਂ ਚਾਹ ਪੁੱਛਦੇ ਹਾਂ ਵੀ ਉਹ ਕਹਿੰਦੇ ਸਾਹਿਬ ਤੁਸੀਂ ਪੀਓ, ਸਾਨੂੰ ਕੋਈ ਲੋੜ ਨਹੀਂ ਹੈ।
ਇਹ ਕਹਿੰਦੇ ਸਾਈਡ ਤੇ ਲਾ ਕੇ ਗੱਡੀ ਭਰੋ, ਰੋਡ ਨਾ ਜਾਮ ਕਰੋ। ਹਾਂ, ਸਾਨੂੰ ਨਹੀਂ ਤੰਗ ਕਰਦੇ ਬਾਈ ਜੀ।
ਅੱਛਾ, ਤੁਹਾਡੇ ਮੁਤਾਬਕ ਵੀ ਸਾਹਿਬ ਸਹੀ ਨੇ?
ਬਿਲਕੁਲ ਬਿਲਕੁਲ, ਦੋ ਸਾਲ ਹੋ ਚੱਲੇ ਭਾਜੀ ਜਦੋਂ ਦਾ ਭਾਰਤ।
ਜਿਹੜੇ ਇਹਨਾਂ ਤੇ ਆਰੋਪ ਲੱਗੇ ਨੇ, ਫਿਰ ਉਹ ਕਿੰਨੇ ਕੁ ਸਹੀ ਆ ਜੀ ਉਹ?
ਭਾਜੀ ਉਹ ਬਿਲਕੁਲ ਸਹੀ, ਅਸੀਂ ਤਾਂ ਸਾਈਡ ਤੇ ਖੜੇ ਹੋਏ ਸੀਗੇ ਔਰ ਇਹ ਬਾਈ ਜੀ ਹੋਰੀ ਵਿਚਕਾਰ ਲਾਏ, ਇਹਨਾਂ ਨੂੰ ਕਿਹਾ ਵੀ ਸਾਈਡ ਤੇ ਲਾ ਲਓ, ਚਲਾਨ ਹੋ ਜੂ।
ਅੱਛਾ ਜੀ।
ਅਗਲੇ ਕਹਿੰਦੇ ਸਾਡਾ ਹੋਊਗਾ, ਤੁਹਾਡਾ ਥੋੜੀ ਹੋਊਗਾ।
ਅੱਛਾ ਜੀ।
ਤੇ ਸਵਾਰੀ ਪਿੱਛੇ ਹੋ ਗਈ ਬਸ, ਹੋਰ ਤਾਂ ਕੋਈ ਗੱਲ ਨਹੀਂ ਹੋਈ ਭਾਜੀ।
ਫਿਰ ਇੱਕ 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 ਗੱਲ ਹੋਰ ਕਹਿਣੀ ਹੈ, ਸਾਹਿਬ ਨੇ ਸਾਰਿਆਂ ਨੂੰ ਯੂਨੀਫਾਰਮ ਕੀਤੀ ਹੈ, ਆਟੋ ਵਾਲਿਆਂ ਨੂੰ, ਹੁਣ ਈ ਰਿਕਸ਼ਾ ਵਾਲਿਆਂ ਨੂੰ ਵੀ ਯੂਨੀਫਾਰਮ ਲਾਇਸੈਂਸ ਹੋਣੇ ਚਾਹੀਏ।
ਅਸੀਂ ਇੱਥੇ ਖੜੇ ਆਂ।
ਸਾਡੇ ਸਾਰੇ ਡਰਾਈਵਰਾਂ ਕੋਲ ਯੂਨੀਫਾਰਮ ਹੈਗੀ, ਇਹਨਾਂ ਕੋਲ ਦੇਖੋ ਯੂਨੀਫਾਰਮ ਹੈਗੀ?
ਆਹ ਦੇਖੋ ਯੂਨੀਫਾਰਮ ਪਾਈ ਹੋਈ ਹੈ,
ਨਾ ਇਹਨਾਂ ਨਾ ਨਾ ਇਹਨਾਂ ਦੇ ਗੱਡੀ ਦੇ ਕਾਗਜ਼ ਪੂਰੇ ਹੈ, ਠੀਕ ਹੈ।
ਇੱਧਰ ਦੇਖੋ ਜਰਾ ਯੂਨੀਫਾਰਮ।
ਸਾਡੇ ਸਾਰੇ ਬੰਦਿਆਂ ਕੋਲ ਯੂਨੀਫਾਰਮ ਹੈਗੀ।
ਠੀਕ ਹੈ, ਅਸੀਂ ਤਾਂ ਕਹਿੰਦੇ ਯੂਨੀਫਾਰਮ ਚਲਾਓ, ਸਾਨੂੰ ਵੀ ਪਤਾ ਚੱਲੇ ਵੀ ਤੂੰ ਆਟੋ ਵਾਲਾ ਹੈ ਜਾਂ ਸਵਾਰੀ ਹੈ, ਠੀਕ ਹੈ। ਹਾਂ, ਯੂਨੀਫਾਰਮ ਜ਼ਰੂਰੀ ਹੋਣੀ ਚਾਹੀਏ, ਹਰ ਆਟੋ ਤੇ ਹੋਣੀ ਚਾਹੀਦੀ। ਨਹੀਂ ਹੁੰਦੀ ਤਾਂ ਸਾਫ਼ ਕਾਰਵਾਈ ਕਰਨ, ਠੀਕ ਹੈ। ਵੱਡੇ ਅਫਸਰ ਹੈਗੇ, ਉਹ ਨਿਗਾਹ 'ਚ ਲਿਆਉਣ ਵੀ ਆਹ ਕਾਰਵਾਈ ਕਰਨੀ ਚਾਹੀਏ।
ਸਰ, ਕੀ ਨਾਮ ਆ ਜੀ ਤੁਹਾਡਾ?
ਇਹ ਐਸਆਈ ਪ੍ਰਭਜੀਤ ਸਿੰਘ।
ਸਰ, ਤੁਸੀਂ ਇੱਥੇ ਡਿਊਟੀ ਕਰ ਰਹੇ ਹੋ, ਤੁਹਾਡੇ ਤੇ ਇਲਜ਼ਾਮ ਆ ਜੀ ਕਿ ਇਹ ਆਰੋਪ ਲਗਾਏ ਗਏ ਨੇ ਕਿ ਤੁਸੀਂ ਜਿਹੜਾ ਈ ਰਿਕਸ਼ਾ ਚਾਲਕ ਦੇ ਨਾਲ ਕੁੱਟਮਾਰ ਕੀਤੀ ਆ, ਪਲੱਸ ਤੁਸੀਂ ਉਹਨੂੰ ਗਾਲਾਂ ਕੱਢੀਆਂ ਮਾਵਾਂ ਭੈਣਾਂ ਦੀਆਂ। ਕੀ ਕਹਿਣਾ ਜੀ ਇਸ ਬਾਰੇ ਤੁਹਾਡਾ?
ਮੈਂ ਮੈਂ ਸਰ ਇੱਥੇ ਜਦੋਂ ਤੋਂ ਡਿਊਟੀ ਕਰ ਰਿਹਾ, ਮੇਰੇ ਬਾਰੇ ਕੋਈ ਵੀ ਇੱਕ ਆਟੋ ਵਾਲਾ ਜਾਂ ਕੋਈ ਆਮ ਬੰਦਾ ਵੀ ਕਹਿ ਦੇਵੇ ਕਿ ਮੈਂ ਮਾੜਾ ਚ- ਮਾੜਾ ਚੰਗਾ ਬੋਲਦਾ, ਮਾਰਦਾ ਜਾਂ ਮਿਸਬਿਹੇਵ ਕਰਦਾ, ਫਿਰ ਤਾਂ ਗੱਲ ਆ। ਇਹ ਆਟੋ ਵਾਲੇ ਦੋ ਸੀਗੇ, ਇੱਕ ਈ ਰਿਕਸ਼ਾ ਸੀਗਾ, ਇੱਕ ਦੂਸਰਾ ਸੀਗਾ ਗੈਸ ਵਾਲਾ। ਦੋਨੇ ਆਪਸ ਵਿੱਚ ਇਦਾਂ ਆਟੋ ਜੋੜ ਕੇ ਗੱਲਾਂ ਕਰ ਰਹੇ ਸੀਗੇ। ਮੈਂ ਇਹਨਾਂ ਨੂੰ ਰੋਕਿਆ, ਮੈਂ ਕਿਹਾ ਬੇਟਾ ਤੁਹਾਡਾ ਚਲਾਨ ਇਸ ਚੀਜ਼ ਦਾ ਬਣਦਾ ਵੀ ਸਾਈਡ ਦੇ ਤੇ ਆਓ, ਤੁਹਾਡਾ ਚਲਾਨ ਕਰਦਾ। ਉਹ ਮੁੰਡੇ ਨੇ ਮੇਰੀ ਕਿਸੇ ਨਾਲ ਗੱਲ ਕਰਾ ਦਿੱਤੀ ਆਪਣੇ ਕਿਸੇ ਮੈਂਬਰ ਦੇ ਨਾਲ। ਮੈਂ ਉਹਨੂੰ ਕਿਹਾ ਇੱਥੇ ਪੰਜ ਮਿੰਟ ਖੜ੍ਹ। ਉਸ ਤੋਂ ਮੈਂ ਟਰੱਕ ਤੱਕ ਦਾ ਚਲਾਨ ਕਰ ਰਿਹਾ ਸੀਗਾ। ਟਰੱਕ ਦਾ ਚਲਾਨ ਕਰਨ ਤੋਂ ਬਾਅਦ ਮੈਂ ਉਸ ਨੂੰ ਘੂਰ ਕੇ, ਘੂਰਿਆ ਜ਼ਰੂਰ ਆ, ਘੂਰ ਕੇ ਮੈਂ ਕਿਹਾ ਤਾਂ ਦੁਬਾਰਾ ਗਲਤੀ ਨਹੀਂ ਕਰਨੀ, ਮੈਂ ਭੇਜ ਤੇ।
ਨਹੀਂ, ਤੁਸੀਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਜੀ, ਉਹਨਾਂ ਦਾ ਆਰੋਪ ਆ ਜੀ ਤੁਹਾਡੇ ਉੱਤੇ ਜੀ।
ਬਿਲਕੁਲ ਸਰ, ਮੇਰੀ ਇਹ ਗੱਲ ਸੁਣੋ, ਮੈਂ ਯੂਨੀਫਾਰਮ ਦੇ ਵਿੱਚ ਖੜਾ, ਇਹਨਾਂ ਦੇ ਕੋਲੇ ਕੋਈ ਵੀ ਪ੍ਰੂਫ ਹੋਵੇ, ਮੰਨ ਲਓ ਵੀਡੀਓ ਕਹਿੰਦੇ ਬਣਾਈ ਆ, ਬਣਾਈ ਹੋਵੇ, ਮੈਂ ਇਹਨਾਂ ਦਾ ਦੇਣਦਾਰ ਹਾਂ ਜੀ। ਮੈਨੂੰ ਕੀ ਲੋੜ, ਮੈਂ ਯੂਨੀਫਾਰਮ ਪਾ ਕੇ ਲੋਕਾਂ ਨੂੰ ਗਾਲਾਂ ਕੱਢਣ ਲਈ ਥੋੜ੍ਹੀ ਖੜਾ ਹਾਂ।
ਤੇ ਇਹਨਾਂ ਨੇ ਕਿਹਾ ਜੀ ਵੀ ਕਿਸੇ ਨਾ ਕਿਸੇ ਨਾਲ ਤੁ- ਤੁਸੀਂ ਕਿਸੇ ਨਾਲ ਗੱਲ ਕਰਵਾਈ ਆ ਇਹਨਾਂ ਦੀ ਪ੍ਰਧਾਨ ਨਾਲ ਵੀ ਰਾ- ਬਾਜ- ਰਾ- ਰਾਜੀਨਾਮਾ ਕਰ ਲਓ ਜੀ ਕੋਈ।
ਮੈਂ ਕਰਾਈ ਆ, ਮੈਨੂੰ ਫੋਨ ਇਹਨਾਂ ਦੇ ਪ੍ਰਧਾਨ ਦਾ ਆਇਆ ਜੀ, ਸ਼ਿਵ ਸੈਨਾ ਦੇ ਦਾ।
ਹਾਂਜੀ।
ਉਹਨਾਂ ਨੇ, ਇਹ ਨਾਂ ਨਹੀਂ ਮੈਨੂੰ ਪਤਾ, ਉਹਨਾਂ ਨੇ ਮੈਨੂੰ ਕਿਹਾ ਵੀ ਇਹਨਾਂ ਨਾਲ ਗੱਲ ਕਰਾ ਦਿਓ, ਮੈਂ ਉਹ ਫੋਨ ਤੇ ਗੱਲ ਕਰਾਤੀ।
ਕਿਹੜੇ ਪ੍ਰਧਾਨ ਦਾ ਜੀ? ਅੱਛਾ ਜੀ।
ਮੈਨੂੰ ਕਹਿੰਦਾ ਤੁਹਾਡੇ ਕੋਲ ਮੁੰਡੇ ਮੇਰੇ ਖੜੇ ਆ, ਗੱਲ ਕਰਾਓ, ਮੈਂ ਗੱਲ ਕਰਾਈ ਆ।
ਹੁਣ ਫਿਰ ਤੁਸੀਂ ਕੀ ਕਾਰਵਾਈ ਕੀਤੀ ਆ ਜੀ ਇਹਦੇ ਉੱਤੇ ਜੀ?
ਮੈਂ ਕੋਈ ਵੀ ਨਹੀਂ ਕੀਤੀ, ਮੈਂ ਉਹਦੋਂ ਘੂਰ ਕੇ ਭੇਜਤਾ ਇਹਨੂੰ, ਭੇਜਿਆ ਗਏ ਨੂੰ ਅੱਧਾ ਪੌਣਾ ਘੰਟਾ ਹੋ ਗਿਆ ਵਾ ਇੱਥੋਂ ਸਰ, ਅੱਧਾ ਪੌਣਾ ਘੰਟਾ ਹੋ ਗਿਆ, ਉਹਨਾਂ ਨੂੰ ਭੇਜਤਾ ਸੀਗਾ।
ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਬੇਟਾ ਜਾਮ ਨਹੀਂ ਲਾਉਣਾ, ਦੁਬਾਰਾ ਆਏ ਮੈਂ ਦੁਬਾਰਾ ਤੁਹਾਡਾ ਚਲਾਨ ਕਰੂੰਗਾ।
ਅੱਛਾ ਜੀ, ਦੁਬਾਰਾ ਆਏ ਨੇ ਜੀ ਫਿਰ ਇਹ ਇਕੱਠੇ?
ਇਹ ਦੁਬਾਰਾ ਪਤਾ ਨਹੀਂ ਪੈਦਲ ਆਏ ਆ ਇਹ ਇਹ ਦੁਬਾਰਾ ਹੁਣ ਪੈਦਲ ਆਏ, ਘੱਟੋ ਘੱਟ ਘੰਟੇ ਡੇਢ ਘੰਟੇ ਬਾਅਦ ਮੈਨੂੰ ਆਈਡੀਆ ਆਏ ਆ।
ਅੱਛਾ ਜੀ।
ਅੱਧਾ ਘੰਟਾ ਪਹਿਲਾਂ ਭੇਜ ਚੁੱਕਿਆ ਸੀ ਇਹਨਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।